ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਮਿੱਤਰ ਪਿਆਰਿਆਂ ਨੂੰ। ਕੀ ਹਾਲ ਹੈ ਮਾਲਕੋ? ਨੌ ਟੀਮਾਂ ਦੀ ਆਪਾਂ ਗੱਲ ਕਰ ਲਈਏ ਗਿਣ ਕੇ, ਅਖੀਰਲੀ ਟੀਮ ਰਹਿ ਗਈ ਜੇ ਮੁੰਬਈ ਇੰਡੀਅੰਸ। ਉਹਦੀ ਗੱਲ ਕਰਦੇ ਆਂ ਕਿ ਆਕਸ਼ਨ ਤੋਂ ਪਹਿਲਾਂ, ਨਿਲਾਮੀ ਤੋਂ ਪਹਿਲਾਂ ਕਿਹੜੇ ਪਲੇਅਰ ਛੱਡੇ, ਕਿਹੜੇ ਟ੍ਰੇਡ ਕੀਤੇ, ਕਿਹੜੇ ਬੁਲਾਏ ਐ, ਪੈਸੇ ਕਿੰਨੇ ਬਚੇ ਐ ਤੇ ਅੱਗੇ ਕੀ ਕਰ ਸਕਦੇ ਆ ਜੀ ਇਹ। ਤੇ ਬਸ ਆਕਸ਼ਨ ਵੀ ਆਉਣ ਵਾਲੀ ਹੈ, ਕਿ ਨਹੀਂ 16 ਦਸੰਬਰ ਨੂੰ ਹੈ। ਆਕਸ਼ਨ ਤੋਂ ਬਾਅਦ ਫਿਰ ਆਪਾਂ ਬਾਕੀ ਸਾਰੀਆਂ ਟੀਮਾਂ ਦੀਆਂ ਗੱਲਾਂ ਕਰਾਂਗੇ, ਇਹ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਵਿੱਚ ਮਜ਼ਬੂਤੀਆਂ ਕੀ ਐ, ਬਹੁਤੀਆਂ ਮਜ਼ਬੂਤੀਆਂ ਕੀ ਐ, ਚੰਗੀਆਂ ਗੱਲਾਂ ਕਿਹੜੀਆਂ ਨਹੀਂ ਹੈਗੀਆਂ, ਵਗੈਰਾ ਵਗੈਰਾ। ਇੱਕ ਮੈਂ ਹਿੰਦੀ ਵਿੱਚ ਕਬੱਡੀ ਵਿੱਚ ਕਰਦਾ ਹੁੰਦਾ SWOS analysis, SWOS, strength, weakness, opportunity ਤੇ ਸਟ੍ਰੈਟਜੀ। ਉਹ ਸਾਰੀਆਂ 10 ਟੀਮਾਂ ਦਾ ਕਰਾਂਗੇ ਨਿਲਾਮੀ ਹੋਣ ਤੋਂ ਬਾਅਦ। ਤੇ ਇਹ ਅਖੀਰਲਾ ਐਪੀਸੋਡ ਹੈਗਾ ਜੀ ਆਹ ਵਾਲੀ ਸੀਰੀਜ਼ ਦਾ। ਇਸ ਤੋਂ ਬਾਅਦ ਯਾਰ ਚੱਲਨੇ ਆ ਪੰਜਾਬ 3-4 ਦਿਨ ਦੇ ਵਾਸਤੇ, ਫਿਰ ਵਾਪਸ ਆਵਾਂਗੇ, ਆਕਸ਼ਨ ਹੋ ਚੁੱਕੀ ਹੋਣੀ ਹੈ ਤੇ ਅਗਲੀਆਂ ਟੀਮਾਂ ਦੀ ਗੱਲ ਕਰਾਂਗੇ। ਆਜੋ ਮਾਲਕੋ, ਨਿੱਘਾ ਸਵਾਗਤ ਤੁਹਾਡਾ ਸਰਪੰਚ ਅਤੇ ਸਪੋਰਟਸ ਵਿੱਚ। ਸਰਪੰਚ ਹੈ ਜੀ ਤੁਹਾਡਾ ਪਿਆਰ ਤੇ ਸਪੋਰਟਸ ਦੀ ਗੱਲ ਮੈਂ ਵੀ ਕਰਦਾ ਹਾਂ, ਤੁਸੀਂ ਵੀ ਥੱਲੇ ਕਮੈਂਟਾਂ ਵਿੱਚ ਠਾ ਠਾ ਕਰਕੇ ਕਰਦੇ ਹੁੰਦੇ ਹੋ। ਅੱਜ ਆਪਾਂ ਗੱਲ ਕਰ ਰਹੇ ਹਾਂ MI ਦੀ, Mumbai Indians ਦੀ। ਤੁਸੀਂ ਕੀਤਾ ਕੀ ਹੈ ਜੀ ਨਿਲਾਮੀ ਤੋਂ ਪਹਿਲਾਂ? ਸਭ ਤੋਂ ਪਹਿਲੇ ਤਾਂ ਤੁਸੀਂ ਆਦੇ ਮੁੰਬਈ ਦੇ ਮੁੰਡੇ ਨੂੰ, ਪਾਲਘਰ ਮੁੰਬਈ ਦੇ ਲਾਗੇ ਹੀ ਹੈ, ਸ਼ਾਰਦੁਲ ਠਾਕਰ ਨੂੰ ਬੁਲਾ ਲਿਆ ਜੀ ਮੁੰਬਈ ਵਿੱਚ LSG ਤੋਂ 2 ਕਰੋੜ ਰੁਪਈਆ ਦੇ ਕੇ। ਪਰ LSG ਨੂੰ ਤੁਸੀਂ ਤੋਹਫੇ ਵਿੱਚ ਦਿੱਤੇ ਤੇਂਦੁਲਕਰ ਸਾਹਿਬ, ਅਰਜੁਨ ਤੇਂਦੁਲਕਰ ਸਾਹਿਬ, ਉਹਨਾਂ ਦੇ ਬੇਸ ਪ੍ਰਾਈਸ 30 ਲੱਖ ਰੁਪਈਏ ਵਿੱਚ। ਇੱਕ ਹੋਰ ਤੁਸੀਂ ਟ੍ਰੇਡ ਕੀਤਾ ਮੁੰਡਾ ਪੰਜਾਬ ਦਾ, ਬਠਿੰਡੇ ਦੇ ਮਾਰਕੰਡੇ ਸਾਹਿਬ ਨੂੰ ਤੁਸੀਂ, ਮਯੰਕ ਮਾਰਕੰਡੇ ਫਰੋਮ ਬਠਿੰਡੇ, ਉਹਨਾਂ ਨੂੰ ਵੀ ਤੁਸੀਂ KKR ਤੋਂ ਬੁਲਾ ਲਿਆ ਬੇਸ ਪ੍ਰਾਈਸ 30 ਲੱਖ ਰੁਪਈਏ ਵਿੱਚ। ਇਹ ਪੰਜਾਬ ਕਾਹਨੂੰ ਨਹੀਂ ਕਰਦਾ? ਇਹ ਮੈਂ ਹੋਰ ਵੀ ਅੱਗੇ ਖੋਲ੍ਹ ਕੇ ਗੱਲ ਕਰੂੰਗਾ। ਪਰ ਇਹ ਤੁਸੀਂ ਤਿੰਨ ਟ੍ਰੇਡ ਕੀਤੇ ਹੈ, ਦੋ ਪਲੇਅਰ ਸੱਦੇ ਹੈ, ਸ਼ਾਰਦੁਲ ਠਾਕੁਰ ਬੋਲਿੰਗ ਆਲਰਾਊਂਡਰ ਹੋ ਗਏ, ਮਯੰਕ ਮਾਰਕੰਡੇ ਲੈਗ ਸਪਿਨਰ ਹੋ ਗਏ ਤੇ ਅਰਜੁਨ ਤੇਂਦੁਲਕਰ ਤੁਸੀਂ ਘੱਲਤੇ। ਇਹ ਤਿੰਨ ਟ੍ਰੇਡ ਤੁਸੀਂ ਟੋਟਲ ਕੀਤੇ ਹੈ ਤੇ ਰਿਲੀਜ਼ ਕੀਤੇ ਹੈ ਤੁਸੀਂ ਅੱਠ ਪਲੇਅਰ, ਜਿਹਦੇ ਵਿੱਚ ਚਾਰ ਹੈਗੇ ਆ ਵਲੈਤੀ। ਕੌਣ ਕੌਣ? ਬੇਵਨ ਜੈਕਬਸ 30 ਲੱਖ ਰੁਪਈਏ ਵਿੱਚ ਠਾਹ ਕਰਤੇ। ਕਰਨ ਸ਼ਰਮਾ ਮੇਰਠ ਤੋਂ ਆਉਂਦੇ ਆ, ਲੈਗ ਸਪਿਨ ਪਾਉਂਦੇ ਆ, ਸਪਿਨਰ ਹੈਗੇ ਆ, ਪਿਛਲੀ ਵਾਰੀ ਸੱਤ ਵਿਕਟਾਂ ਲਈਆਂ ਸੀ, 50 ਲੱਖ ਰੁਪਈਏ ਵਿੱਚ ਠਾਹ ਕਰਤੇ। ਲਿਜ਼ਰਡ ਵਿਲੀਅਮਸ 75 ਲੱਖ ਰੁਪਈਏ ਵਿੱਚ ਠਾਹ ਕਰਤੇ। ਮੁਜੀਬੁਰ ਰਹਿਮਾਨ ਬੰਗਲਾਦੇਸ਼ ਦੇ ਫਾਸਟ ਬੋਲਰ 2 ਕਰੋੜ ਰੁਪਈਏ ਵਿੱਚ, ਇੱਕ ਵਿਕਟ ਲਈ ਸੀ, ਜ਼ਿਆਦਾ ਖੇਡੇ ਵੀ ਨਹੀਂ ਸੀ, ਠਾਹ ਕਰਤੇ। ਰੀਸ ਟੋਪਲੀ ਫਾਸਟ ਬੋਲਰ ਜੀ, 75 ਲੱਖ ਰੁਪਏ ਦੀ ਆਕਸ਼ਨ ਪ੍ਰਾਈਸ ਸੀ, ਠਾਹ ਕਰਤੇ। ਸ਼੍ਰੀਜਿਤ ਕ੍ਰਿਸ਼ਨਨ 30 ਲੱਖ ਰੁਪਈਏ ਵਿੱਚ ਤਿੱਤਰ ਕਰਤਾ ਗਿਆ। ਵੀ ਸਤਿਆਨਾਰਾਇਣ ਰਾਜੂ ਫਾਸਟ ਬੋਲਰ ਹੈ, 30 ਲੱਖ ਰੁਪਈਏ ਵਿੱਚ ਧੰਨਵਾਦ ਕਹਿਤਾ। ਤੇ ਵਿਗਨੇਸ਼ ਪੁਥੂਰ, ਉਹ ਕੇਰਲਾ ਦਾ ਜਿਹੜਾ ਖੱਬੂ ਸਪਿਨਰ ਸੀਗਾ, 6 ਵਿਕਟਾਂ ਵੀ ਲਈਆਂ ਸੀ ਪਿਛਲੇ ਸੀਜ਼ਨ ਤੇ ਸਿਰਫ 30 ਲੱਖ ਬੇਸ ਪ੍ਰਾਈਸ ਸੀ, Thank you very much ਕਹਿਤਾ ਜੀ ਇਹਨਾਂ ਨੂੰ। ਤੇ ਹੁਣ ਤੁਸੀਂ ਰਿਟੇਨ ਕੀਤੇ ਆ ਟੋਟਲ 10 ਤੇ 10 20 ਪਲੇਅਰ, ਜਿਹਦੇ ਵਿੱਚ 7 ਹੈਗੇ ਆ ਵਲੈਤੀ। ਕਿਹੜੇ ਕਿਹੜੇ ਪਲੇਅਰ ਰੱਖੇ ਆ, ਆਪਾਂ ਆੜੇ ਤੋਂ ਸ਼ੁਰੂ ਕਰਦੇ ਹਾਂ। ਅੱਲਾ ਗਜ਼ੰਫਰ ਅਫਗਾਨਿਸਤਾਨ ਵਾਲੇ ਸਪਿਨ ਪਾਉਂਦੇ ਆ, ਰੱਖੇ ਗਏ ਆ, ਪਿਛਲੇ ਸੀਜ਼ਨ ਬਹੁਤਾ ਖੇਡੇ ਨਹੀਂ ਸੀ। ਫਿਰ ਪੰਜਾਬ ਦਾ ਮੁੰਡਾ ਅਸ਼ਵਨੀ ਕੁਮਾਰ, ਝੰਜੇੜੀ ਦਾ ਖੱਬੂ ਫਾਸਟ ਬੋਲਰ, ਮੋਹਾਲੀ ਦੇ ਲਾਗੇ ਤੁਹਾਡਾ ਪਿੰਡ ਹੈਗਾ, 11 ਵਿਕਟਾਂ ਲਈਆਂ ਸੀ। ਤੇ ਮੈਨੂੰ ਯਾਦ ਹੈ ਦੋ ਮੈਚ ਇਹੋ ਜਿਹੇ ਸੀ ਜਦੋਂ ਪਹਿਲੇ ਪਹਿਲੇ ਓਵਰ 'ਚ ਪਹਿਲੀ ਪਹਿਲੀ ਗੇਂਦ ਤੇ ਇਹਨਾਂ ਨੇ ਵਿਕਟਾਂ ਲਈਆਂ ਸੀ। ਪਹਿਲੇ ਓਵਰ 'ਚ ਵਿਕਟਾਂ ਕੱਢਣ ਦੇ ਮਾਹਰ ਬਣ ਗਏ ਸੀ, ਰੱਖਣਾ ਸੀ ਉਹਨਾਂ ਨੂੰ। ਕੋਰਬਿਨ ਬੋਸ਼ ਇੰਡੀਆ 'ਚ ਖੇਡਣ ਡਏ ਆ, ਸਾਊਥ ਅਫਰੀਕਾ ਦੇ ਫਾਸਟ ਬੋਲਰ, ਰੱਖੇ ਗਏ ਆ, ਪਿਛਲੇ ਸੀਜ਼ਨ ਵਿਕਟ ਇੱਕੋ ਹੀ ਮਿਲੀ ਸੀ। ਦੀਪਕ ਚਾਹਰ ਸੀਐਸਕੇ ਤੋਂ ਆਏ ਸੀ ਇੱਥੇ, ਫਾਸਟ ਬੋਲਰ, ਰੱਖੇ ਗਏ ਆ, 11 ਵਿਕਟਾਂ ਲਈਆਂ ਸੀ। ਤੇ ਉਸ ਤੋਂ ਬਾਅਦ ਫਿਰ ਤੁਹਾਡੇ ਸਰਪੰਚ ਸਾਹਿਬ, ਤੁਹਾਡੇ ਲੋਕਲ ਸਰਪੰਚ ਹਾਰਦਿਕ ਪਾਂਡਿਆ ਹੈਗੇ ਆ, 225 ਦੇ ਲਾਗੇ ਰਨ ਬਣਾਏ ਸੀ, 163 ਦਾ ਸਟ੍ਰਾਈਕ ਰੇਟ, 14 ਵਿਕਟਾਂ ਲਈਆਂ ਸੀ, ਆਪਣੀ ਟੀਮ ਦੇ ਤੀਜੇ ਸਭ ਤੋਂ ਕਾਮਯਾਬ ਬੋਲਰ ਸੀ। ਤੇ ਫਿਰ ਦੇਸ਼ ਦੇ ਸਭ ਤੋਂ ਘੈਂਟ ਪੰਜਾਬੀ ਮੁੰਡਿਆਂ ਵਿੱਚੋਂ ਇੱਕ ਜਸਪ੍ਰੀਤ ਬੁਮਰਾਹ, 18 ਵਿਕਟਾਂ ਲੈ ਕੇ ਨੰਬਰ 2 ਬੋਲਰ ਬਣੇ ਸੀ ਤੇ ਲੇਟ ਆਏ ਸੀ, ਕਈ ਮੈਚ ਖੇਡ ਨਹੀਂ ਪਾਏ ਸੀ ਕਿਉਂਕਿ ਰੀਹੈਬ ਕਰਦੇ ਪਏ ਸੀ ਐਨਸੀਏ ਬੈਂਗਲੌਰ ਵਿੱਚ, ਰੱਖਣਾ ਹੀ ਰੱਖਣਾ ਸੀ। ਮਯੰਕ ਮਾਰਕੰਡੇ ਨੂੰ ਤੁਸੀਂ ਬਠਿੰਡੇ ਤੋਂ ਯਾਨੀ KKR ਤੋਂ ਬੁਲਾ ਲਿਆ। ਮਿਚ ਸੈਂਟਨਰ ਖੱਬੂ ਸਪਿਨਰ ਬਹੁਤ ਵਧੀਆ ਖੇਡੇ ਸੀ, 10 ਵਿਕਟਾਂ ਲਈਆਂ ਸੀ। ਨਮਨ ਧੀਰ ਇੱਕ ਹੋਰ ਪੰਜਾਬੀ ਮੁੰਡਾ, 250 ਦੇ ਲਾਗੇ ਰਨ ਬਣਾਏ ਸੀ, 182 ਸਟ੍ਰਾਈਕ ਰੇਟ ਦੇ ਨਾਲ, ਰੱਖੇ ਗਏ ਹੈ। ਰਘੂ ਸ਼ਰਮਾ, ਇਹ ਨਾਮ ਯਾਦ ਰੱਖਿਓ, ਸਾਡੇ ਨਾਲ ਮਿੱਤਰ ਹੈ ਨਾ ਰਾਹੁਲ ਸ਼ਰਮਾ, ਜਿਹੜੇ ਅਸੀਂ ਇਕੱਠੇ ਕਮੈਂਟਰੀ ਕਰਦੇ ਹਾਂ IPL ਵਿੱਚ ਪੰਜਾਬੀ ਦੀ, ਉਹਨਾਂ ਦੇ ਪਿੰਡ ਤੋਂ ਆਉਂਦੇ ਆ, ਜਲੰਧਰ ਤੋਂ। ਰਘੂ ਸ਼ਰਮਾ ਉਹਨਾਂ ਦੇ ਚੇਲੇ ਹੈਗੇ, ਛੋਟੇ ਭਰਾ ਵਰਗੇ ਆ, ਉਹਨਾਂ ਤੋਂ ਗੁਰ ਸਿੱਖੇ ਆ, ਲੈਗ ਸਪਿਨਰ ਹੈ, ਇਸ ਵਾਰੀ ਤੁਹਾਨੂੰ ਖੇਡਦੇ ਦਿਖਣਗੇ। ਇੱਕ ਹੋਰ ਪੰਜਾਬੀ ਰਾਜ ਅੰਗਦ ਬਾਵਾ, ਜਿਹੜੇ ਮੀਡੀਅਮ ਪੇਸ ਆਲਰਾਊਂਡਰ ਹੈ, ਹੈਗੇ ਹਿਮਾਚਲ ਦੀ ਪੰਜਾਬੀ ਬੈਲਟ ਤੋਂ ਹੈ, ਚੰਡੀਗੜ੍ਹ ਵੱਲੋਂ ਖੇਡਦੇ ਹੈ, ਰੱਖੇ ਗਏ ਹੈ। ਰੋਬਿਨ ਮਿੰਜ਼, ਉਹ ਝਾਰਖੰਡ ਦਾ ਵਿਕਟ ਕੀਪਰ, ਰਿਟੇਨ ਕੀਤਾ ਗਿਆ ਹੈ। ਰੋਹਿਤ ਸ਼ਰਮਾ ਤਾਂ ਫਿਰ Mumbai ਦੇ ਰਾਜੇ ਹੈਗੇ ਆ, ਰੱਖੇ ਜਾਣਗੇ। 418 ਰਨ ਬਣਾਏ ਸੀ, 150 ਦੇ ਲਾਗੇ ਦੀ ਸਟ੍ਰਾਈਕ ਰੇਟ ਸੀ। ਰਾਇਨ ਰਿਕਲਟਨ, ਇਹਨਾਂ ਨਾਲ ਓਪਨਿੰਗ ਕੀਤੀ ਪਿਛਲਾ ਤਕਰੀਬਨ ਪੂਰਾ ਸੀਜ਼ਨ, ਨਾਲ ਕੀਪਰ ਹੈਗੇ ਆ, 375 ਦੇ 388 ਦੇ ਲਾਗੇ ਰਨ ਸੀ, 151 ਦਾ ਸਟ੍ਰਾਈਕ ਰੇਟ, ਰੱਖਣਾ ਹੀ ਰੱਖਣਾ ਸੀ। ਸ਼ਾਰਦੁਲ ਠਾਕੁਰ ਨੂੰ ਬੁਲਾ ਲਿਆ ਗਿਆ। ਸ਼ਰਫੇਨ ਰਦਰਫਰਡ ਨੂੰ ਵੀ ਤੁਸੀਂ ਟ੍ਰੇਡ ਕਰਕੇ ਲੈ ਕੇ ਆਏ ਹੋ, ਸਾਡਾ ਬ੍ਰਦਰ ਰਦਰ GT ਤੋਂ ਇੱਥੇ ਆਇਆ ਹੈਗਾ। ਤੇ ਫਿਰ ਸੂਰਿਆ ਕੁਮਾਰ ਯਾਦਵ ਤੁਹਾਡਾ ਸਭ ਤੋਂ ਘੈਂਟ ਬੈਟਸਮੈਨ ਸੀ, 717 ਰਨ, 168 ਦਾ ਸਟ੍ਰਾਈਕ ਰੇਟ। ਤਿਲਕ ਵਰਮਾ ਪਿਛਲਾ ਸੀਜ਼ਨ ਓਕੇ ਰਿਹਾ ਸੀ, 343 ਰਨ, ਰੱਖੇ ਗਏ ਹੈ। ਫਿਰ ਟ੍ਰੈਂਟ ਬੋਲਟ ਠਾਹ ਕਰਕੇ ਰਾਜਸਥਾਨ ਰਾਇਲਸ ਤੋਂ ਆਏ ਸੀ ਤੇ 22 ਵਿਕਟਾਂ ਲੈ ਕੇ ਬਾਈ ਜੀ ਤੁਹਾਡੇ ਨੰਬਰ 1 ਬੋਲਰ ਬਣੇ ਪਿਛਲੇ ਸੀਜ਼ਨ। ਤੇ ਬਿੱਲੂ ਵੀਰਾ will jacks 233 run ਬਣਾਏ ਸੀ, ਰੱਖੇ ਗਏ ਹੈ। ਪੈਸੇ ਤੁਹਾਡੇ ਕੋਲ ਬਚਦੇ ਆ ਜੀ 2.75 ਕਰੋੜ। ਸਭ ਤੋਂ ਘੱਟ ਪੈਸਾ ਅਗਰ ਕਿਸੇ ਟੀਮ ਕੋਲ ਬਚਦਾ ਤਾਂ ਉਹ MI ਹੈ, ਫਿਰ ਸ਼ਾਇਦ ਆਪਣੇ ਪੰਜਾਬ ਦਾ ਨੰਬਰ ਆਉਂਦਾ ਹੈ, 2.75 ਕਰੋੜ। ਤੇ ਤੁਹਾਡੇ ਕੋਲ ਸਲੋਟ ਬਚੇ ਹੈ ਜੀ 5, ਜਿਹਦੇ ਚ ਇੱਕ ਵਲੈਤੀ ਹੋ ਸਕਦਾ ਹੈ, ਚਾਰ ਦੇਸੀ ਤੇ ਇੱਕ ਤੁਸੀਂ ਵਿਦੇਸ਼ੀ ਖਿਡਾਰੀ ਲੈ ਸਕਦੇ ਹੋ।
ਇਹਨਾਂ ਨੂੰ ਲੋੜ ਕਿਸ ਚੀਜ਼ ਦੀ ਹੈ? ਕੋਈ ਲੰਬੀ ਚੌੜੀ ਲੋੜ ਹੈ ਨਹੀਂ, ਪਰ ਲੋੜ ਤੋਂ ਪਹਿਲਾਂ ਨਾ ਮੇਰਾ ਧਿਆਨ ਜਾਂਦਾ ਪਲੇਅਰਾਂ ਤੇ। ਹੁਣ ਤੁਸੀਂ ਵੀ ਜ਼ਰੂਰ ਗੌਰ ਕੀਤਾ ਹੋਣਾ, ਮਯੰਕ ਮਾਰਕੰਡੇ ਬਠਿੰਡੇ ਦਾ ਮੁੰਡਾ, ਅਸ਼ਵਨੀ ਕੁਮਾਰ ਝੰਜੇੜੀ ਮੋਹਾਲੀ ਦੇ ਲਾਗੇ ਦਾ ਮੁੰਡਾ, ਚਲੋ ਜਸਪ੍ਰੀਤ ਬੁਮਰਾਹ ਤਾਂ ਗੁਜਰਾਤ ਤੋਂ ਆਉਂਦੇ ਹੈ, ਨਮਨ ਧੀਰ ਪੰਜਾਬ ਦਾ ਮੁੰਡਾ, ਚੰਡੀਗੜ੍ਹ ਦਾ ਮੁੰਡਾ, ਪੰਜਾਬ ਵੱਲੋਂ ਲਗਾਤਾਰ ਖੇਡ ਰਿਹਾ ਹੈ ਤੇ ਇੱਥੇ ਵੀ ਖੇਡ ਰਿਹਾ ਹੈ। ਰਘੂ ਸ਼ਰਮਾ ਜਲੰਧਰ ਦਾ ਮੁੰਡਾ, ਰਾਜ ਅੰਗਦ ਬਾਵਾ ਚੰਡੀਗੜ੍ਹ ਤੋਂ ਖੇਡਦਾ ਹੋਇਆ ਪੰਜਾਬੀ ਮੁੰਡਾ। ਇਹ ਪੰਜ ਪਲੇਅਰ ਇਹੋ ਜਿਹੇ ਮੈਨੂੰ ਇੱਥੇ ਦਿਖਦੇ ਹੈ ਜਿਹੜੇ ਪੰਜਾਬ ਜਾਂ ਪੰਜਾਬ ਦੇ ਲਾਗੇ ਤੋਂ ਹੈਗੇ ਹੈ ਤੇ ਜਿਹੜੇ MI ਵੱਲੋਂ ਖੇਡਣ ਡਏ ਹੈ। ਤੁਹਾਡਾ ਵੀ ਮਨ ਕਰਦਾ ਹੋਏਗਾ ਕਿ ਇਹ ਪੰਜਾਬ ਦੇ ਮੁੰਡੇ ਪੰਜਾਬ ਵੱਲ ਨੂੰ ਖੇਡਦੇ। ਕਿਉਂ ਮੈਂ MI ਦੀ ਥੋੜ੍ਹੀ ਜਿਹੀ ਤਾਰੀਫ ਕਰਦਾ? ਮੈਨੂੰ ਪਤਾ ਪੰਜਾਬ ਵਿੱਚ ਕਈ ਜਗ੍ਹਾ ਇਹਨਾਂ ਦੇ ਫੈਨਸ ਬਥੇਰੇ ਹੈਗੇ ਆ ਤੇ ਕਈ ਜਗ੍ਹਾ ਲੋਕੀ ਪਸੰਦ ਵੀ ਨਹੀਂ ਕਰਦੇ MI ਨੂੰ, ਪਰ ਅਸੀਂ ਸਾਡੇ ਪੰਜਾਬੀਆਂ 'ਚ ਸਭ ਤੋਂ ਘੈਂਟ ਗੱਲ ਕਿਹੜੀ ਹੁੰਦੀ ਹੈ? ਸਿੱਖਣਾ। ਅਸੀਂ ਸਿੱਖ ਹੈਗੇ ਆ। ਕਿਉਂ ਹੈਗੇ ਆ? ਅਸੀਂ ਸਿੱਖਦੇ ਆ। ਆਪਾਂ ਨੂੰ ਮਾੜਾ ਮਾੜਾ ਸਾਰਿਆਂ ਤੋਂ ਸਿੱਖਣਾ ਚਾਹੀਦਾ। ਕਿਉਂ ਸਿੱਖਣਾ ਚਾਹੀਦਾ? ਕੀ ਸਿੱਖਣਾ ਚਾਹੀਦਾ? 2-3 ਮਹੀਨੇ ਪਹਿਲੇ ਦੀ ਗੱਲ ਹੈ, ਦਿੱਲੀ ਪ੍ਰੀਮੀਅਰ ਲੀਗ ਚੱਲ ਰਹੀ ਸੀ, DPL, ਮੈਂ ਕਮੈਂਟਰੀ ਕਰ ਰਿਹਾ ਸੀ। ਉੱਥੇ ਮੈਨੂੰ ਕਿਰਨ ਮੋਰੇ ਸਾਹਿਬ ਦਿਖੇ, ਉੱਥੇ ਮੈਨੂੰ RP Singh ਆਪਣੇ ਫਾਸਟ ਬੋਲਰ ਦਿਖੇ, ਉੱਥੇ ਮੈਨੂੰ ਪ੍ਰਗਿਆਨ ਓਝਾ ਦਿਖੇ। ਤਿੰਨ ਜਣੇ MI ਦੇ ਸਕਾਊਟ ਸੀਗੇ ਜਿਹੜੇ ਡੋਮੈਸਟਿਕ ਪਲੇਅਰਾਂ ਨੂੰ ਦੇਖਣ ਆਏ ਸੀ। ਤੁਸੀਂ ਹਿਸਾਬ ਲਾ ਲਓ, ਸਾਰੀ ਟੀਮ ਦੇਖ ਲਈ, ਸੁਣ ਲਈ, ਤੁਹਾਨੂੰ ਲੱਗਦਾ ਇਹਨਾਂ ਨੂੰ ਕੋਈ ਪਲੇਅਰ ਚਾਹੀਦਾ? ਸਾਰੀਆਂ ਥਾਵਾਂ ਫੁੱਲ ਨੇ, ਫਿਰ ਵੀ ਆਪਣੇ ਸਕਾਊਟ ਪੂਰੇ ਇੰਡੀਆ 'ਚ ਭੇਜੇ ਹੋਏ ਆ। ਇਹ ਤਿੰਨੋਂ ਸਕਾਊਟ 5-7 ਦਿਨ ਦਿੱਲੀ, 5-7 ਦਿਨ UP T20 league ਜਾ ਕੇ ਦੇਖਣ ਡਏ ਸੀ ਕਿ ਸਾਨੂੰ ਨਵੇਂ ਪਲੇਅਰ ਕਿੱਥੋਂ ਮਿਲ ਜਾਣ। ਸਿਰਫ 5 ਪਲੇਅਰ ਹੋਰ ਚਾਹੀਦੇ ਆ ਤੇ ਬਜਟ ਸਿਰਫ 2.75 ਕਰੋੜ ਦਾ ਹੈ, ਜਿਹਦੇ ਵਿੱਚ ਤੁਹਾਨੂੰ ਸਿਰਫ ਡੋਮੈਸਟਿਕ ਪਲੇਅਰ ਮਿਲਣਗੇ। ਉਹ ਡੋਮੈਸਟਿਕ ਪਲੇਅਰ ਭਾਲਣ ਵੀ RP Singh ਵਰਗੇ, ਕਿਰਨ ਮੋਰੇ ਵਰਗੇ, ਪ੍ਰਗਿਆਨ ਓਝਾ ਵਰਗੇ ਟੈਲੈਂਟ ਸਕਾਊਟ ਪੂਰਾ ਇੰਡੀਆ ਘੁੰਮ ਰਹੇ ਸੀ। ਤੁਸੀਂ ਨਜ਼ਰ ਦੇਖੋ ਇਹਨਾਂ ਦੀ। ਨੰਬਰ 2, ਇੱਕ ਮੈਨੂੰ ਹੋਰ ਕਹਾਣੀ ਯਾਦ ਆਉਂਦੀ ਹੈ, ਮੈਂ ਨਾਮ ਨਹੀਂ ਦੱਸਦਾ। ਇੱਕ ਪਲੇਅਰ ਸੀ ਪੰਜਾਬ ਦਾ, ਉਹਨੂੰ MI ਨੇ ਕਾਲ ਕੀਤਾ ਕੁਝ ਸਾਲ ਪਹਿਲੇ ਕਿ ਤੁਹਾਡਾ ਟਰਾਇਲ ਲੈਣਾ ਹੈ ਜੀ। ਉਹ ਕਹਿੰਦੇ, ਮਾਲਕੋ, ਮੇਰੇ ਤਾਂ ਡੋਮੈਸਟਿਕ ਮੈਚ ਚੱਲ ਰਹੇ ਹੈ, ਮੇਰਾ ਅੱਜ ਮੈਚ ਹੈਗਾ, ਫਿਰ 2 ਦਿਨ ਬਾਅਦ ਮੈਚ ਹੈਗਾ, ਵਿੱਚੋਂ ਟਾਈਮ ਹੀ ਨਹੀਂ ਹੋਣਾ ਮੇਰੇ ਕੋਲ ਆਉਣ ਦਾ। ਬਾਊ ਜੀ ਨੇ ਜਹਾਜ਼ ਘੱਲਤਾ, ਤੂੰ ਸਾਡੇ ਜਹਾਜ਼ ਤੇ ਬਹਿ ਕੇ ਆ, ਇੱਥੇ ਆ ਕੇ ਟਰਾਇਲ ਦੇ, ਤੈਨੂੰ ਬਾਇੱਜ਼ਤ ਵਾਪਸ ਤੇਰੇ ਘਰ ਛੱਡ ਕੇ ਆਵਾਂਗੇ। ਨਜ਼ਰੀਆ ਦੇਖ ਰਹੇ ਹੋ ਤੁਸੀਂ, ਵਿਜ਼ਨ ਦੇਖ ਰਹੇ ਹੋ MI ਵਾਲਿਆਂ ਦਾ। ਆਕਸ਼ਨ ਹੁੰਦੀ ਹੈ ਤਾਂ ਉੱਥੇ ਅੰਬਾਨੀ ਸਾਹਿਬ ਆਪ ਬੈਠਦੇ ਆ, ਛੋਟੇ ਅੰਬਾਨੀ ਸਾਹਿਬ ਡੰਡਾ ਪਕੜ ਕੇ ਆਪ ਬੈਠਦੇ ਆ, ਜਿਨ੍ਹਾਂ ਕੋਲ ਖਰਬਾਂ ਰੁਪਈਆ ਦਾ ਬਿਜ਼ਨਸ ਹੈ। ਕ੍ਰਿਕਟ ਤਾਂ ਉਹਨਾਂ ਵਾਸਤੇ ਬਿਜ਼ਨਸ ਵੀ ਨਹੀਂ ਹੈਗਾ, ਸਿਰਫ ਇੱਕ ਸ਼ੌਂਕ ਹੈ। ਫਿਰ ਵੀ ਉਹ ਆਪਣਾ ਪੂਰਾ ਦਿਨ, 2 ਦਿਨ ਉੱਥੇ ਆਕਸ਼ਨ ਤੇ ਬਿਤਾਉਂਦੇ ਆ, ਕਿਉਂਕਿ ਨਜ਼ਰੀਆ ਹੈਗਾ। ਦੇਖੋ, ਇੱਕ ਹੁੰਦੀਆਂ ਉਹ ਟੀਮਾਂ ਜਿਹੜੀਆਂ ਟਰੋਫੀ ਜਿੱਤਣ ਨੂੰ ਖੇਡਦੀਆਂ, ਇੱਕ ਹੁੰਦੀਆਂ ਉਹ ਟੀਮਾਂ ਜਿਹੜੀਆਂ ਪ੍ਰੋਸੈਸ ਫਾਲੋ ਕਰਦੀਆਂ, ਜਿਹੜੇ ਇੱਕ ਰਸਤੇ ਤੇ ਚੱਲਦੀਆਂ ਕਿ ਰਸਤੇ ਵਿੱਚ ਟਰੋਫੀਆਂ ਆਪਣੇ ਆਪ ਮਿਲਣਗੀਆਂ। ਸਾਨੂੰ ਕਿਉਂ ਨਹੀਂ ਟਰੋਫੀ ਮਿਲੀ ਹਾਲੇ ਤੱਕ? ਅਸੀਂ ਕਿਉਂ ਇੰਨੇ ਸਾਲਾਂ ਬਾਅਦ ਇੱਕ ਫਾਈਨਲ ਖੇਡੇ?
ਅਸੀਂ ਭੱਜਦੇ ਹਾਂ ਪਿੱਛੇ ਟਰੋਫੀਆਂ ਦੇ, ਆਹ ਟੀਮ ਇਕੱਠੀ ਕਰ ਲਓ, ਚਾਰ ਪੰਜ ਵੱਡੇ ਘੈਂਟ ਪਲੇਅਰ ਬੁਲਾ ਲਓ, ਪੰਜ ਛੇ ਇੱਥੋਂ ਬੁਲਾ ਲਓ, ਚਲੋ ਟਰੋਫੀ ਜਿੱਤ ਕੇ ਦਿਖਾਈਏ। ਅਗਲੇ ਸਾਲ ਫਿਰ ਪੂਰੀ ਟੀਮ ਛੱਡਤੀ, ਫਿਰ ਇੱਥੋਂ ਪੰਜ ਛੇ ਵੱਡੇ ਪਲੇਅਰ ਬੁਲਾ ਲਓ, ਇੱਥੋਂ ਪੰਜ ਛੇ ਵੱਡੇ ਪਲੇਅਰ ਬੁਲਾ ਲਓ, ਟਰੋਫੀ ਜਿੱਤਾਂਗੇ। ਨਵਾਂ ਕੋਚ, ਨਵਾਂ ਕੈਪਟਨ, ਨਹੀਂ ਆਈ ਟਰੋਫੀ, ਫਿਰ ਸਾਰੇ ਪਲੇਅਰ ਛੱਡਤੇ। ਅਗਲੇ ਸਾਲ ਫਿਰ ਉਹੀ ਗੱਲ। ਇਹ ਗੱਲ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ, ਹਰ ਸਾਲ ਕਪਤਾਨ ਚੇਂਜ। ਮਤਲਬ ਕੀ ਕੋਈ ਪਲੇਅਰ ਆਪਣਾ ਲਗਾਤਾਰ ਦੋ ਸੀਜ਼ਨ ਕੈਪਟਨ ਰਿਹਾ ਪੰਜਾਬ ਦਾ? ਹੁਣ ਹੋਏਗਾ ਸ਼੍ਰੇਯਸ ਅਈਅਰ। ਕੋਈ ਕੋਚ 2-3 ਸਾਲ ਲਗਾਤਾਰ ਰਿਹਾ? ਅਸੀਂ ਸਿਰਫ ਪਲੇਅਰਾਂ ਨੂੰ, ਕੋਚਾਂ ਨੂੰ ਇਕੱਠੇ ਕਰਕੇ ਟਰੋਫੀਆਂ ਦੇ ਮਗਰ ਭੱਜਦੇ ਰਹੇ ਤੇ ਉਹ ਨਹੀਂ ਮਿਲੀਆਂ। ਤੇ ਇਹ ਤੁਸੀਂ ਵੀ ਜਾਣਦੇ ਹੋ, ਇੱਕ ਅੱਧਾ ਸੀਜ਼ਨ ਛੱਡ ਦਿਓ, ਟੀਮ ਕਦੇ ਵੀ ਪੰਜਾਬ ਦੀ ਮਾੜੀ ਨਹੀਂ ਰਹੀ। ਕਿੰਨੇ ਵੱਡੇ ਵੱਡੇ, ਉੱਚੇ ਉੱਚੇ, ਘੈਂਟ ਘੈਂਟ ਪਲੇਅਰ ਆਪਣੇ ਵੱਲੋਂ ਖੇਡੇ ਆ, ਪਰ ਸਾਡੀ ਨਜ਼ਰ ਰਹੀ ਹੈ ਸਿਰਫ ਟਰੋਫੀ ਜਿੱਤਣ ਤੇ। MI ਦੀ, CSK ਦੀ, ਕਾਫੀ ਹੱਦ ਤੱਕ KKR ਦੀ ਨਜ਼ਰ ਰਹਿੰਦੀ ਹੈ ਪ੍ਰੋਸੈਸ ਫੋਲੋ ਕਰਨ ਤੇ ਕਿ ਅਸੀਂ ਟੀਮ ਬਣਾਣੀ ਹੈ, ਟੀਮ ਦੇ ਆਲੇ ਦੁਆਲੇ ਦਾ ਮਾਹੌਲ ਬਣਾਉਣਾ ਹੈ। ਜਿੰਨੇ ਪਲੇਅਰ ਇਹਨਾਂ ਕੋਲ ਹੁੰਦੇ ਆ, ਓਨੇ ਪਲੇਅਰ ਇਹਨਾਂ ਨੇ ਆਪਣੇ ਰੋਲ ਤੇ ਰੱਖੇ ਹੁੰਦੇ ਆ, ਜਿਹੜੇ ਸਾਰਾ ਸਾਲ MI ਲਈ ਪ੍ਰੈਕਟਿਸ ਕਰਦੇ ਆ। ਜਿਵੇਂ ਮੰਨ ਲਓ ਰਘੂ ਸ਼ਰਮਾ ਹੈਗਾ, ਪੰਜਾਬ ਦਾ ਬੋਲਰ ਹੈ, ਜੇ ਪੰਜਾਬ ਦੀ ਟੀਮ ਵੱਲੋਂ ਨਹੀਂ ਖੇਡਣ ਡਿਆ, ਉਹਨੇ ਸਿਰਫ ਫੋਨ ਕਰਨਾ ਹੈ ਟੀਮ ਵਿੱਚ ਕਿ ਜੀ ਮੈਂ ਫ੍ਰੀ ਹੈਗਾ ਹਫਤੇ ਦੇ ਲਈ। ਉਹ ਟਿਕਟ ਭੇਜ ਕੇ ਬੁਲਾਣਗੇ, ਉੱਥੇ ਆਪਣਾ ਗਰਾਊਂਡ ਦੇਣਗੇ, ਆਪਣੇ ਪਲੇਅਰ ਦੇਣਗੇ, ਜਾਓ ਖੇਡੋ, ਪ੍ਰੈਕਟਿਸ ਕਰੋ। ਪੂਰਾ ਪ੍ਰੋਸੈਸ ਬਣਾਇਆ ਹੋਇਆ, ਪੂਰਾ ਇੱਕ ਪਰਿਵਾਰ ਬਣਾਇਆ ਹੋਇਆ, ਤਾਂ ਇਹ ਟੀਮਾਂ ਕਾਮਯਾਬ ਹੁੰਦੀਆਂ। ਠੀਕ ਹੈ, 3-4 ਸਾਲ ਤੋਂ ਟਰੋਫੀ ਨਹੀਂ ਆਈ MI ਦੀ, ਪਰ ਉਹ ਪ੍ਰੋਸੈਸ ਫੋਲੋ ਕਰਦੇ ਆ। ਇਹ ਚੀਜ਼ ਸਿੱਖਣੀ ਚਾਹੀਦੀ ਹੈ। ਇਹ ਜੇ ਮੈਨੂੰ ਦੋ ਤਿੰਨ ਗੱਲਾਂ ਬਹੁਤ ਚੰਗੀਆਂ ਲੱਗਦੀਆਂ MI ਦੇ ਕਰਕੇ। ਸੇਮ ਚੀਜ਼ CSK ਹੈ। ਆਪਣੇ ਸਾਡੇ ਇੱਕ ਹੋਰ ਪੰਜਾਬੀ ਕਮੈਂਟੇਟਰ ਸਰਨਦੀਪ ਸਿੰਘ ਉਹਨਾਂ ਦੇ ਲਈ ਸਕਾਊਟ ਰਹਿ ਚੁੱਕੇ ਹੈ। ਜਿਹੜੀ ਟੀਮ ਦੀ ਸਕਾਊਟਿੰਗ ਵਧੀਆ ਹੋਏਗੀ, ਜਿਹੜੀ ਟੀਮ ਮਾਹੌਲ ਦੇਗੀ, ਪੂਰੀਆਂ ਫੈਸਿਲਿਟੀਆਂ ਦੇਗੀ, ਸਿਰਫ ਟਰੋਫੀ ਮਗਰ ਨਾ ਭੱਜੂਗੀ, ਪ੍ਰੋਸੈਸ ਨੂੰ ਫੋਲੋ ਕਰੂਗੀ, ਤਾਂ ਫਿਰ ਕਾਮਯਾਬੀ ਉਹਦੇ ਮਗਰ ਆਏਗੀ। ਪੰਜ ਪੰਜ ਵਾਰੀ ਆ ਚੁੱਕੀ ਹੈ। ਉਹ ਬਾਬਾ ਰਣਛੋੜ ਦਾਸ ਛਾਛੜ ਨੇ ਕਿਹਾ ਸੀ ਨਾ, ਕਾਬਿਲ ਬਣੋ, ਕਾਮਯਾਬੀ ਪਿੱਛੇ ਨਾ ਭੱਜੋ, ਕਾਮਯਾਬੀ ਮਗਰ ਆਏਗੀ। ਇਹ ਚੀਜ਼ MI ਵਰਗੀਆਂ ਟੀਮਾਂ ਕਰਦੀਆਂ। ਬਾਕੀ ਗਿਆਨ ਦੀਆਂ ਗੱਲਾਂ ਹੋ ਗਈਆਂ ਬਾਹਲੀਆਂ। ਇਹਨਾਂ ਨੂੰ ਚਾਹੀਦਾ ਕੀ ਹੈ? ਮੈਨੂੰ ਨਹੀਂ ਲੱਗਦਾ ਕੋਈ ਬਹੁਤੀ ਇਹਨਾਂ ਨੂੰ ਲੋੜ ਹੈਗੀ ਹੈ। ਇਹ ਤੁਸੀਂ ਇਹ ਹੈ ਕਿ ਵਿਗਨੇਸ਼ ਪੁਥੂਰ ਛੱਡੇ ਆ, ਕਰਨ ਸ਼ਰਮਾ, ਦੋ ਸਪਿਨਰ ਛੱਡੇ ਆ, ਤਾਂ ਇੱਕ ਅੱਧਾ ਡੋਮੈਸਟਿਕ ਸਪਿਨਰ ਤੁਸੀਂ ਲਿਆ ਸਕਦੇ ਹੋ। ਤੁਸੀਂ ਮੁਜੀਬੁਰ ਰਹਿਮਾਨ ਛੱਡਿਆ, ਰੀਸ ਟੋਪਲੀ ਛੱਡਿਆ, ਸਤਿਆਨਾਰਾਇਣ ਰਾਜੂ ਛੱਡਿਆ, ਇੱਕ ਅੱਧਾ ਤੁਸੀਂ ਵਲੈਤੀ ਫਾਸਟ ਬੋਲਰ ਜੇ ਤੁਹਾਨੂੰ ਸਸਤਾ ਮਿਲ ਗਿਆ ਲਿਆ ਸਕਦੇ ਹੋ। ਤੁਹਾਡੀਆਂ ਥਾਵਾਂ ਸਾਰੀਆਂ ਭਰੀਆਂ ਹੋਈਆਂ। ਇਹ ਪਤਾ ਕੀ ਕਰਨਗੇ? 2.75 ਕਰੋੜ ਰੁਪਏ, ਤੁਹਾਡੇ ਕੋਲ ਪੰਜ ਪਲੇਅਰ ਹੈਗੇ ਆ ਤੇ ਉਹੀ 30-30 ਲੱਖ ਰੁਪਏ ਵਾਲੇ, 50-50 ਲੱਖ ਰੁਪਏ ਵਾਲੇ ਆਪਣੇ ਪੰਜ ਇੰਡੀਅਨ ਪਲੇਅਰ ਲੈ ਆਣਗੇ, ਇੱਕ ਅੱਧਾ ਵਿਦੇਸ਼ੀ ਲੈ ਆਣਗੇ। ਉਹ ਚਾਰ ਪੰਜ ਡੋਮੈਸਟਿਕ ਪਲੇਅਰਾਂ ਨੂੰ ਆਪਣੇ ਨਾਲ ਰੱਖਣਗੇ ਕਈ ਸਾਲ, ਜਿਵੇਂ ਰਘੂ ਨੂੰ ਰੱਖਿਆ ਹੋਇਆ ਹੈ, ਜਿਵੇਂ ਹੋਰ ਕਈ ਪੰਜਾਬੀ ਮੁੰਡਿਆਂ ਨੂੰ ਜਾਂ ਦੂਜੇ ਸੂਬਿਆਂ ਦੇ ਮੁੰਡਿਆਂ ਨੂੰ ਰੱਖਿਆ ਹੋਇਆ ਹੈ, ਆਪਣੇ ਸਿਸਟਮ ਵਿੱਚ ਰੱਖ ਕੇ ਪਕਾਣਗੇ ਉਹਨਾਂ ਨੂੰ, ਤਾਂ ਕਿ ਤੁਸੀਂ ਪੱਕ ਕੇ ਸਾਡੇ ਵਾਸਤੇ ਭਵਿੱਖ ਦੇ ਚੰਗੇ ਪਲੇਅਰ ਬਣੋ।
ਤੁਹਾਨੂੰ ਕੀ ਲੱਗਦਾ, ਕਿਹੜਾ ਪਲੇਅਰ ਆ ਸਕਦਾ ਹੈ MI ਵੱਲ? ਕਿਹੜੇ ਸਪਿਨਰ ਨੂੰ ਦੇਖ ਰਹੇ ਹੋ? ਹੋ ਸਕਦਾ ਹੈ ਵਿਗਨੇਸ਼ ਪਥੂਰ ਨੂੰ ਬਾਈ ਬੈਕ ਕਰ ਲੈਣ, ਹੋ ਸਕਦਾ ਹੈ ਕਰਨ ਸ਼ਰਮਾ ਨੂੰ ਬਾਈ ਬੈਕ ਕਰ ਲੈਣ। ਲੈ ਦੇ ਕੇ ਇੱਕ ਦੋ ਸਪਿਨਰ ਹੀ ਇਹਨਾਂ ਨੂੰ ਲੋੜੀਂਦੇ ਹੈਗੇ ਆ, ਬਾਕੀ ਟੀਮ ਤਾਂ ਤੁਹਾਨੂੰ ਪਤਾ ਹੀ ਘੈਂਟ ਹੈਗੀ ਹੈਗੀ ਹੈ। ਇਹ ਹੈ ਜੀ MI ਦੀ ਗੱਲ। ਬਾਕੀ ਮੈਂ ਹੁਣ ਆਪਣੇ ਬਸਤੇ ਬੁਸਤੇ ਪੈਕ ਜੇ ਕਰਕੇ ਪੰਜਾਬ ਦੀਆਂ ਤਿਆਰੀਆਂ ਕਰ ਰਿਹਾ ਤੇ ਫਿਰ ਵਾਪਸ ਆਵਾਂਗੇ, ਉਦੋਂ ਤੱਕ ਆਕਸ਼ਨ ਹੋ ਚੁੱਕੀ ਹੋਣੀ ਹੈ, ਅੱਗੇ ਖੁੱਲ੍ਹ ਕੇ ਟੀਮਾਂ ਦੀ ਗੱਲ ਕਰਾਂਗੇ। ਇਜਾਜ਼ਤ ਦਿਓ, ਸਰਦੀ ਤੋਂ ਬਚ ਕੇ ਰਹੋ ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਚਿੱਟਾ ਮੱਖਣ ਪਾ ਕੇ ਰੱਜ ਰੱਜ ਕੇ ਖਾਂਦੇ ਰਹੋ। ਸਤਿ ਸ੍ਰੀ ਅਕਾਲ, ਰੱਬ ਰਾਖਾ।